ਨਹੀਂ ਹੈਗੀ, ਵੇਖੀ ਧੌਣ ਨਹੀਂ ਹੈਗੀ ਇਹਨਾਂ ਦੀ, ਚੈੱਕ ਕਰ ਸਕਦੇ ਤੁਸੀਂ।
ਸਨਮਾਨਿਤ ਕੀਤਾ ਸਕਾਰਪੀਓ ਐਨ ਨਾਲ 5400।
ਓਏ ਕਾਕੇ, ਕਾਕੇ ਬਾਹਰ ਨਿਕਲ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਮਾਰਨਿੰਗ ਦੇ 7 ਵਜਣ ਦੇ ਵਿੱਚ ਕੁਝ ਟਾਈਮ ਪਿਆ ਹਜੇ ਵੀ, ਸੂਰਜ ਫਿਰ ਵੀ ਨਿਕਲ ਆਇਆ ਵਾ। ਤੇ ਅੱਜ ਆਪਣੇ ਅਰਬਨ ਠੇਕਾ ਆ, ਜੋ ਕਿ ਮੋਟੇ ਹੋਣਾ ਤੇ ਸਿਮਰਜੀਤ ਹੋਣਾ ਨੇ ਬਾਈ ਬਹੁਤ ਮਿਹਨਤ ਲਾ ਕੇ ਖੋਲ ਚੁੱਕਿਆ, ਰੈਡੀ ਹੋ ਚੁੱਕਾ ਹੈ। ਅੱਜ ਉਹਦੇ ਵਿੱਚ ਸਾਰਾ ਕਰੋਕਰੀ ਦਾ ਸਮਾਨ ਤੇ ਕਿਹੜੇ ਆ,
ਉਹ ਰੱਖਣੇ ਸਾਰੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ?
ਹਾਂ, ਇਲੈਕਟ੍ਰੋਨਿਕ ਗੈਜਟ ਜੋ ਵੀ ਉੱਥੇ ਫਰਾਇਰ, ਓਵਨ, ਸਭ ਕੁਝ ਉੱਥੇ ਰੱਖ ਦਿੱਤਾ ਜਾਊਗਾ। ਅੱਜ ਅਸੀਂ ਪਹਿਲਾਂ ਜਾ ਕੇ ਕਰਨੀ ਸਫਾਈ। ਕਾਕੇ ਨੇ ਮਾਰੀ ਛੁੱਟੀ, ਮੋਟਾ ਰੈਡੀ, ਸਨੋਵਰ ਰੈਡੀ, ਗੁਰਕੀਰਤ ਰੈਡੀ, ਸਿਮਰ ਨੂੰ ਅਸੀਂ ਕੜਿਆਲ ਤੋਂ ਚੱਕਣਾ। ਤੇ ਆਹ ਵਿੱਚ ਮੋਟਾ ਭੈਣ ਦੇ ਚੈੱਕ ਕਰ ਸਕਦੇ, ਧੌਣ ਨਹੀਂ ਹੈਗੀ, ਵੇਖੀ ਧੌਣ ਨਹੀਂ ਹੈਗੀ ਇਹਨਾਂ ਦੀ, ਚੈੱਕ ਕਰ ਸਕਦੇ ਤੁਸੀਂ। ਧੌਣ ਤੋਂ ਬਿਨਾਂ ਇਹ ਬੰਦੇ ਵੀ ਆਏ ਹੋਏ ਆ ਧਰਤੀ ਤੇ, ਤੇ ਇਹ ਅੱਜ ਗੱਡੀ ਲੈ ਕੇ ਚੱਲੇ ਆਪਦੇ ਜਵਾਕਾਂ ਨੂੰ ਛੱਡਣ ਫੁਕਰੀ 'ਚ ਹੀ, ਪਤਾ ਨਹੀਂ। ਤੇ ਇਧਰਲੇ ਪਾਸੇ
ਅੱਜ ਘਰੇ ਤੇ ਅਸੀਂ ਰੋਜ਼ ਟਾਈਮ ਤੇ ਤਿਆਰ ਕਰਕੇ ਬੱਸ ਦੇ ਟਾਈਮ ਤੇ ਤੋਰੀਦੀ।
ਹਾਂ, ਅੱਜ ਇਹਨੇ ਕੁੜੀਆਂ ਤਿਆਰ ਕੀਤੀਆਂ ਤੇ ਉਹ ਅੱਜ ਲੇਟ ਹੋ ਗਈਆਂ। ਤੇ ਹੁਣ ਅਸੀਂ ਸਨੋਵਰ ਉਹਨਾਂ ਨੂੰ ਭਾਵਾਂਗੇ, ਪਹਿਲਾਂ ਸਮਾਨ ਲੱਦ ਗਿਆ। ਆ ਜਾ ਮੋਟੇ, ਚਲ ਆ ਜਾ ਵੀ ਕਾਕੇ, ਤੈਨੂੰ ਸਮਾਨ ਵਿਖਾਵਾਂ ਇੱਥੇ ਕਰੀ। ਬਾਕੀ ਬਹੁਤ ਸਮਾਨ ਉੱਥੇ ਪਿਆ ਆਪਣਾ। ਤੇ ਜਿਵੇਂ ਰਾਤੀ ਹੁਣ ਨਾ, ਰਾਤੀ ਜਿਵੇਂ ਲੇਟ ਹੋਣਾ ਹੁੰਦਾ, ਰਾਤੀ ਚਾਬੀ ਰਹਿ ਗਈ। ਬੜੇ ਬੰਦਿਆਂ ਨੇ ਮੈਨੂੰ ਮੈਸੇਜ ਆਏ, ਮੁਬਾਰਕਾਂ ਮੁਬਾਰਕਾਂ ਤੁਹਾਨੂੰ ਕਿਸੇ ਚੀਜ਼ ਦੀਆਂ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਲਵ you. ਤੁਹਾਨੂੰ ਵੀ ਪਤਾ ਕਿਹੜੀ ਚੀਜ਼ ਦੀਆਂ, ਪਰ ਆਪਾਂ ਉਹਦਾ ਵਲੌਗ ਪਾਉਣਾ ਯਾਰ ਵਧੀਆ ਨਹੀਂ ਸਮਝਿਆ ਕਿ ਫੁਕਰੀ ਜੀ ਵਾਲਾ ਕੰਮ ਲੱਗਾ। ਸੋ ਆ ਜਾ ਕਾਕੇ, ਤੇ ਰੈਡੀ ਆ ਸਾਰਾ ਸਮਾਨ। ਕਾਕੇ ਹੁਣ ਰੱਖੀਏ ਨਾਲ ਦੀ ਨਾਲ। ਮੋਟੇ ਨੂੰ ਕਿਹਾ ਆ ਜਾ, ਮੋਟਾ ਆ ਗਿਆ ਵੇ। ਮੋਟੇ ਅੱਗੇ ਚੁੱਲ੍ਹਾ ਚੱਕ ਕੇ ਰੱਖ। ਦੋ ਦੋ ਭਾਈ ਵੱਡੇ ਵੱਡੇ, ਇੱਕ ਨਿੱਕਾ ਇੱਕ ਛੋਟਾ ਭਾਈ ਤੁਰਿਆ ਹੁੰਦਾ, ਪਰ ਚੌੜੇ ਇੱਕੋ ਜਿਹੇ ਆ। ਉਹ ਜਾਂਦੀ ਆ, ਜਾਂਦੀ ਆ, ਜਾਂਦੀ ਆ, ਉਹ ਜਾਂਦੀ ਆ। ਇਹਦੇ ਵਿੱਚ ਨਿੱਕੇ ਨਿੱਕੇ ਵਿੱਚ ਸਮਾਨ ਬਹੁਤ ਜ਼ਿਆਦਾ ਤੇ ਬਹੁਤ ਮਹਿੰਗਾ ਸਮਾਨ ਆ ਇਹਦੇ ਚ ਭਾ। ਨਿੱਕਾ ਨਿੱਕਾ ਸਾਰਾ ਸਮਾਨ ਹੈ, ਆਪਾਂ ਉਹਦੇ ਚ ਰੱਖਣਾ ਆਪਣੇ ਚ। ਤੇ ਬਾਬਾ ਮਿਹਰ ਕਰੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਮੋਟੇ ਹੋਣੀ, ਮਿਹਨਤ ਕਰਨ ਫੁੱਲ। ਦੇਖਿਆ ਕਿਤੇ ਘਰ ਦੀ ਤੋਂ ਸ਼ੇਕ ਮੰਗਾ ਕੇ ਪੀਂਦਾ। ਵਿਆਹੇ ਬੰਦੇ ਤੇ ਬੜੇ ਨਜ਼ਾਰੇ ਜੀ, ਇਹਨਾਂ ਨੂੰ ਲੱਛਣ ਕਰਨ ਨੂੰ ਵਾਧੂ। ਤੇ ਰਾਤ ਨੂੰ 2 ਵਜੇ ਘਰੇ ਵੜਨ, ਜਿੰਨੇ ਵਜੇ ਮਰਜ਼ੀ। ਹਾਂ, ਸਨੋਵਰ ਵੱਲ ਹੋਣੀ ਤੁਸੀਂ ਰਾਈਟ now. ਮੈਂ ਤੁਹਾਨੂੰ ਇਹ ਮੈਕ ਦੇ ਦਾਂ।
ਮਾਈਕ ਵੀ ਆ, ਵਾਹ ਯਾਰ, ਵੱਡੇ ਲੈਵਲ ਤੇ ਗੱਲਾਂ ਹੋ ਰਹੀਆਂ ਵਾ।
ਭਾਜੀ ਪਤਾ ਕੀ, ਕੁਆਲਿਟੀ ਬਹੁਤ ਮੈਟਰ ਕਰਦੀ ਆ।
ਓਕੇ, ਕਰਨੀ ਵੈਰੀ ਗੁੱਡ ਆ ਕੁਆਲਿਟੀ।
ਦੋਵੇਂ ਮੈਕ ਚੱਲ ਪਏ ਵੀਰੇ? ਚੱਲ ਪਿਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੇ
ਵਾਹ ਜੀ ਵਾਹ, ਕਿਆ ਮੋਟੇ ਮੋਟੇ ਤੁਸੀਂ ਆ ਜੀ,
ਜ਼ਿਆਦਾ ਕਲੋਜ਼ ਨਾ ਬੋਲੋ, ਪਾੜ ਜਾਣੀ ਆਵਾਜ਼। ਇਹ ਭਾਜੀ ਤੁਸੀਂ ਦਬਾ ਕੇ
ਤੁਸੀਂ ਕਦੋਂ ਲੈ ਕੇ ਆਏ ਜੀ? ਜਿਹੜੀਆਂ ਪਹਿਲਾਂ ਲੈਂਦੀਆਂ, ਪਹਿਲਾਂ ਬੇੜਾ ਗਰਕ ਹੀ,
ਮੈਂ ਗੇਰ ਆ ਗਿਆ, ਆ ਗਿਆ। ਉਧਰ ਹੀ ਵੇਖੋ, ਰਿਸਕ ਆਉਂਦਾ ਪਿਆ ਇੱਕ।
ਪਹਿਲਾਂ ਬੇੜਾ ਗਰਕ ਹੀ ਸੀ ਇਹਦਾ।
ਸਨੋਵਰ ਤੇ ਮੋਟਾ ਇੱਕੋ ਜਿਹੀਆਂ ਚੱਪਲਾਂ ਪਾ ਕੇ ਦੋਵੇਂ ਵੇਖ। ਆ ਗਈ, ਆ ਗਈ, ਲੈ।
ਚੈੱਕ ਕਰੋ ਟੇਸਟ ਮੋਟੇ ਕੈਸੇ ਆਏ।
ਤੁਸੀਂ ਕਿਵੇਂ ਪੀ ਲਓ ਇੰਨੀ ਸਵੇਰੇ ਸਵੇਰੇ ਤੁਸੀਂ ਇਹ ਚੀਜ਼ਾਂ?
ਓਏ ਆ ਚਕਾ ਮੋਟੇ।
ਚਕਾ ਉਧਰ। ਇਹ ਪਤਲੇ ਨਹੀਂ, ਮੋਟੇ ਹੋ ਰਿਹਾ ਇਹ ਤਾਂ।
ਕਾਕੇ ਆ ਫੜਾ ਮੈਨੂੰ। ਚੱਲ ਚਕਾ ਹੁਣ ਬਈ, ਤੂੰ ਵੀ ਕੁਛ ਹੱਥ ਲਾ।
ਚੱਲ ਮੋਟੇ, ਤੂੰ ਵੀ ਹੱਥ ਲਾ ਫੜਾ।
ਚੱਲ ਓਏ ਮੋਟੇ।
ਮਾਈਕ੍ਰੋਵੇਵ ਜਮਾ ਹੀ ਹੌਲਾ ਜਿਹਾ 2 ਕਿਲੋ ਦਾ।
ਆਪਾਂ ਹੱਥ ਲਾਤਾ ਇੱਕ ਵਾਰੀ।
ਕਾਕੇ ਕੈਮਰਾ ਹੀ ਨਹੀਂ ਸਾਫ਼ ਕੀਤਾ ਸੀ ਤੂੰ ਤਾਂ ਯਾਰ।
ਲੈ 2 ਕਿਲੋ ਦਾ ਤਾਂ ਕਿਲੋ ਦਾ ਵੀ ਨਹੀਂ ਲੱਗਦਾ, ਕਹਿੰਦਾ 2 ਕਿਲੋ ਦਾ।
ਲੈ ਬਈ, ਰਿਸਕੀ ਡਰਾਈਵਰੀ ਮਨਦੀਪ ਕੌਰ।
ਥੱਲੇ ਰੱਖ ਦੇ ਥੱਲੇ।
ਧਿਆਨ ਨਾਲ ਲੈ ਕੇ ਜਾਈਂ ਜਵਾਕਾਂ ਨੇ, ਆਪਣਾ ਕਿਸੇ ਨੂੰ ਨਾਲ ਲੈ ਜਾ। ਹਾਂ, ਬੈਗ ਉਰਾਂ ਨੂੰ ਕਰ, ਉਰਾਂ ਨੂੰ ਰੱਖ।
ਉੱਥੇ ਭੈਣ ਨੇ ਆਟੋਮੈਟਿਕ ਹੀ ਚਲਾਈ ਆ।
ਹਾਂ
ਹਾਂ, ਐਵੇਂ ਗੱਲਾਂ ਕਰਦੇ ਆ। ਉਹਨੇ ਕੁਝ ਹੋਣਾ ਨੇ ਐ ਨਾਲ ਜ਼ਰੂਰ ਕਰ ਦੇਣਾ ਕਹਿ ਕਹਿ ਕੇ।
ਹਾਂ, ਕਹਿੰਦੇ ਹੁੰਦੇ ਚੰਗਾ ਬੋਲੋ ਚੰਗਾ ਹੋ।
ਹਾਂ, ਤੇ ਚੰਗਾ ਹੀ ਬੋਲਦੇ ਹੁੰਦੇ ਅਸੀਂ। ਮੁੜ
ਸਵੇਰ ਸਵੇਰ ਦਾ ਟਾਈਮ ਹੋ ਗਿਆ, ਸਹੀ ਗੱਲ ਕਰ।
ਚੱਲ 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 ਚੱਲ, ਜਾਂਦੇ ਜਾਂਦੇ ਬੈਕ।
ਚੱਲ ਚੱਕ, ਤੂੰ ਕੀ ਵੇਹਨਾ ਪਿਆ ਇੱਥੇ? ਚੱਲ ਚੱਕ।
ਚੱਲ ਕਾਕੇ, ਐ ਨਾ ਇਹਨੂੰ ਚੱਕ, ਹੌਲਾ ਨਹੀਂ।
ਓਏ ਐ ਨਾ ਹੌਲਾ ਹੈ, ਪਰ ਇੱਕ ਹੱਥ ਨਾਲ ਚੱਕ ਬਾਈ ਮੇਰਾ।
ਹਾਂ, ਉਹ ਗੁਰਕੀਰਤ ਕਿੱਥੇ ਆ?
ਉਹ ਸੁੱਤਾ ਪਿਆ ਉਹਦਾ।
ਫੇਰ ਸੌਂ ਗਿਆ?
ਤੇ ਉੱਠਿਆ ਹੀ ਕਰੋ ਸੀ ਉਹ।
ਠਾ ਕੇ ਆਏ ਆਪਦੇ ਹੱਥੀਂ ਸੌਂ ਗਿਆ, ਅੰਦਰ ਸੌਂ ਗਿਆ।
ਉਹ ਅੰਦਰ ਸੌਂ ਗਿਆ ਜਾ ਕੇ ਹੁਣ। ਹਾਂ, ਮੈਨੂੰ ਮੱਛਰਦਾਨੀ ਲਾ ਦੇ, ਮੈਨੂੰ ਮੱਛਰ ਨੇ ਖਾ ਲਈ ਸਾਰੀ ਰਾਤ ਵੇ।
ਉਹ ਪੀਲਾ ਵਾ, ਇਹਨੂੰ ਹੀ ਹੁਣ ਚੂਸੀ ਜਾਨਾ ਵਾ।
ਏਦਾਂ ਗਲਾਸ ਐਵੇਂ ਕਿਵੇਂ ਪੀਤਾ ਜਾਂਦਾ।
ਇਹ ਹੌਟ ਕਾਫੀ ਆ, ਸਿਪ ਸਿਪ ਕਰਕੇ ਪੀਂਦਾ ਵਾ ਜਿਹੜੀ ਤੂੰ।
ਹਜੇ ਤਾਂ ਉੱਥੇ ਵੀ ਪਈਆਂ ਨੇ ਉਹ ਫਰਿੱਜਾਂ ਜੀਆਂ। ਫਰਿੱਜਾਂ ਉੱਥੇ ਦੋਵੇਂ ਤਿੰਨ ਕੇ ਦੋ ਆ? ਚਲੋ ਉੱਥੇ ਵੀ ਜਾ ਕੇ ਰੱਖਣੀਆਂ ਆ, ਸੈੱਟ ਕਰਕੇ ਰੱਖ ਦੇਣਾ ਅੱਜ।
ਖਾ ਜੀ, ਮੈਂ ਬਣਾ ਦੇਣਾ ਫੂਡ ਤੁਹਾਨੂੰ, ਟੈਨਸ਼ਨ ਹੈ, ਫੂਡ ਬਣਾ ਕੇ ਖਵਾ ਕੇ ਤੁਹਾਨੂੰ ਉੱਥੋਂ ਤੋਰੂੰਗਾ।
ਠੀਕ ਆ।
ਟੈਨਸ਼ਨ ਨਹੀਂ ਲੈਣੀ ਤੁਸੀਂ ਖੇਲ ਲਓ।
ਸੰਗ ਤੇ ਬਹਿ ਗਈ ਜੇ ਸਾਰੇ।
ਹਾਂਜੀ ਹਾਂਜੀ, ਸਾਰੇ ਰੈਡੀ ਆ ਜੀ, ਸਾਰੇ।
ਹਾਂਜੀ, ਬਹਿ ਗਏ, ਬਹਿ ਗਏ ਜੀ।
ਹੁਣ ਆ ਵੇਖ ਭਾਜੀ ਆਏ ਹੋਏ ਇੱਧਰ।
ਬਸ
ਕਹਿੰਦਾ ਗੱਦੀ ਲੈ ਕੇ ਦੋ ਬਹਿਣ ਨੂੰ ਮੈਨੂੰ।
ਆ ਫੜਾ ਇਹਨੂੰ ਵੀ
ਗੱਦੀ ਤਾਂ ਦਿੱਤੀ ਹੈ, ਗੱਦੀ ਤਾਂ
ਪੋਡਕਾਸਟ ਕਰਨ ਲੱਗਾ ਮੈਂ ਤਾਂ ਭਰਾਵਾ।
ਉਹ ਲਾ ਇਹਨੂੰ ਫੜ।
ਤੈਨੂੰ ਦਿੰਨੇ ਆ ਤੈਨੂੰ ਬਹਿਣ ਲਈ।
ਹਾਂ, ਬਰੋਡਕਾਸਟ ਕਰਦਾ।
ਪੋਡਕਾਸਟ ਕਰਨ ਲੱਗਾ।
ਸਿੰਘਾਸਨ ਬਣਦਾ ਪਿਆ, ਆਰਡਰ ਦਿੱਤਾ ਆ ਉਹਨਾਂ ਨੂੰ।
ਹਾਏ, ਸਭ ਤੋਂ ਲੰਮਾ ਬੰਦਾ ਹੁਣ ਪਾਉਣਾ ਗੱਡੀ 'ਚ।
ਆਹੋ, ਉਹ ਵੀ ਐਡਜਸਟ ਕਰਨਾ ਵਾ।
ਪੋਡਕਾਸਟ
ਇੱਥੇ ਆ ਜੀ ਪਿੱਛੇ।
ਇੱਥੇ ਬੰਦਾ ਪਤਾ ਜਾਣਾ ਕਾਕਾ ਜਾਣਾ ਉਹ ਵਾਲੇ ਕੋਠੇ 'ਚ ਵੇਖੀ ਜਾ ਪਿੱਛੇ।
ਕਾਕਾ ਮਗਰ।
ਕਾਕੇ ਤੂੰ ਚਲਾ ਲਈ ਬਹੁਤ ਗੱਡੀ।
ਉਹ ਕਾਕੇ ਉੱਕਲੀ
ਹੋਰ
ਇਸੇ ਲਈ ਮੋਟਾ
ਕਾਕਾ
ਚਲਾਉਣੀ ਨਹੀਂ ਆਉਂਦੀ ਓਏ।
ਹੋਇਆ, ਇਸੇ ਲਈ ਮੋਟਾ ਆਇਆ ਤੇ ਇੱਕ ਸੀਟ ਮਿਲਿਆ ਕਰ ਵਧੀਆ ਬਹਿਣ ਨੂੰ।
ਚਲਾਉਂਦਾ।
ਠੀਕ ਹੈ, ਥੱਲੇ ਪਾਏ ਇਹਨਾਂ ਥੱਲੇ ਪਾਇਆ ਜਵਾਕਾਂ ਨੂੰ ਅਸੀਂ ਤਾਂ।
ਯੈਸ।
ਓਏ ਕਾਕਾ ਕਹਿੰਦਾ ਮੈਨੂੰ ਨਾ ਆਟੋਮੈਟਿਕ ਚਲਾਉਣ ਦਾ ਦਿਲ ਜਿਹਾ ਕਰਦਾ, ਚਲਾ ਕੇ ਨਹੀਂ ਵੇਖੀ।
ਏਜੰਸੀ ਰੇਟ ਪਰ ਪਿਛਾ ਕੇ ਲੈਣਾ ਇਹਨੂੰ ਬਈ ਬਾਰੀ ਵੀ ਸਾਰਾ ਸਮਾਨ ਦੱਸ ਕਿੰਨੇ ਦਾ ਪੈਂਦਾ। ਇਹ ਕਹਿੰਦਾ ਨਹੀਂ, ਮੈਂ ਸੇਫਟੀ ਚਲਾਊਂ ਮੈਂ ਤਾਂ।
ਕਹਿੰਦਾ ਨਾ ਆਪਾਂ ਚਲਾਉਣੀ ਨਹੀਂ ਆਟੋਮੈਟਿਕ।
ਇਹ 2.5 ਲੱਖ ਦੀ ਲਾਈਟ ਹੀ ਆਈ ਏਜੰਸੀ ਝੋਣੇ ਬਾਹਰੋਂ ਪਵਾ ਲੈਣੀ। ਆਈ ਕਾਕੇ
ਮੈਨੂਅਲ ਹੀ ਵਧੀਆ।
ਮੈਨੂਅਲ ਹੀ ਸਹੀ ਆ।
ਅਸੀਂ ਜੇ ਬਈ ਆ ਕੇ ਤੋਂ ਹੋਏ ਨਾ, ਓਏ ਗੱਲ ਸੁਣ ਅਸੀਂ।
ਨਹੀਂ ਨਹੀਂ, ਕੱਲ ਦਾ ਕਾਕਾ ਕਾਕਾ ਨਹੀਂ ਰਿਹਾ ਸਟੋਰੀਆਂ ਹੀ ਪਰਸੋਂ ਚੌਥ ਦਾ।
ਹੈਂ
ਹਾਂ
ਇਹ ਤਾਂ ਹੁਣ ਬਈ ਹੋਰ ਹੀ ਕੁਝ ਬਣ ਗਿਆ।
ਇਹ ਤਾਂ ਉਹ ਬਣ ਗਿਆ ਕਾਕਾ ਹਸ਼ਰ ਫਿਲਮ ਵਾਲਾ।
ਹਾਂ
ਕਾਕੇ
ਕਾਕੇ,
ਕਾਕੇ ਅੱਜ ਤਾਂ ਕੋਈ ਨਹੀਂ ਕਿੱਥੇ ਆ
ਦੱਸ ਕਾਕਾ ਕਿੱਥੇ ਆ, ਦੱਸ ਮਨਿੰਦਰ
ਮਨਿੰਦਰ ਕਿੱਥੇ ਆ?
ਕਹਿ ਅਸੀਂ ਏਜੰਸੀ ਝੋੜੀ ਬਣਾਈ ਦੀ ਜੇ ਕਿਸੇ ਤੋਂ, ਅੱਜ ਇਹ ਤਾਂ ਬਾਹਰੋਂ ਬਣਵਾਈ ਦੀ ਆ।
ਕਿੱਥੇ
ਵੀਰੇ। ਸੋ ਅਸੀਂ ਅੱਜ ਬਹੁਤ ਹੀ ਮਹੱਤਵਪੂਰਨ ਇਨਸਾਨ, ਮਤਲਬ ਸੁਲਝੇ ਹੋਏ ਇਨਸਾਨ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਬੈਟਰ ਸਕਿੱਲ ਦੇ ਓਨਰ ਸਿਮਰਜੀਤ। ਕੀ ਨਾਂ ਤੁਹਾਡਾ? ਐਂਡ ਜੇ ਤੇ ਕੀ ਲੱਗਦਾ? ਸਿਮਰਜੀਤ।
ਮੇਰੇ ਵੱਲੋਂ ਗਿਫਟ ਬਾਈ ਤੁਹਾਨੂੰ ਘਰੇ ਆਉਣ ਤੇ।
Thank you, thank you. ਤੁਸੀਂ ਕਿੱਦਾਂ ਦਾ ਲੱਗ ਰਿਹਾ ਹੈ ਮਾਰਨਿੰਗ? ਕੌਣ ਕੌਣ ਲੇਟ ਆ?
ਤੁਸੀਂ ਲੇਟ ਆ ਬਾਈ।
ਇਹ ਬਹੁਤ ਔਖੇ ਠਾਏ ਆ, ਮੈਂ ਮੱਝਾਂ ਬਹੁਤ ਔਖੀਆਂ ਠਾਉਣੀਆਂ।
ਆ ਬਾਈ ਜੀ ਤੁਹਾਡਾ ਗਿਫਟ।
ਹਾਂਜੀ,
ਸਨੋਵਰ ਸਾਹਿਬ, ਇੱਧਰ ਗਿਫਟ ਲੈ ਆ।
ਚਾਬੀ ਲੈ ਆਓ, ਚਾਬੀ ਗਿਫਟ ਆ।
ਸਪਾਂਸਰ ਕੀਤੀ ਜਾ ਰਹੀ ਆ। ਇਹ ਵੇਖੋ ਜੀ। ਚਲੋ ਚੱਲੀਏ, ਚਲੋ ਚਲੋ ਚਲੋ।
ਆ ਲਓ ਜੀ ਗਿਫਟ।
ਕਿੱਧਰ ਚੱਲੇ ਜੇ?
ਓਏ
ਸਨਮਾਨਿਤ ਕੀਤਾ ਸਕਾਰਪੀਓ ਐਨ ਨਾਲ 5400।
ਆਹੋ, ਇੱਥੇ ਰੱਖ।
ਇਹ ਸੇਲ ਕਰ ਦੇਣੀ ਹੈ ਜੀ।
ਇਹ ਅਸੀਂ ਕਹਾਂ।
ਆ ਲਿਜਾਣਾ ਨਾਲ।
ਬਾਬੇ ਦਾ ਨਾਂ।
ਸਤਨਾਮ ਵਾਹਿਗੁਰੂ ਜੀ।
ਬਸ ਖੁੱਲ ਗਈ।
ਆ ਚੱਕ।
ਹਾਂਜੀ ਮੁੰਡਿਓ, ਕੀ ਖਾਣਾ ਬਈ? ਕਿੰਨੇ ਸੈਂਡਵਿਚ ਤੁਹਾਡੇ ਜੀ?
ਉਹ ਬਾਂਦਰ ਲੰਡਾ ਪਹਿਲਾਂ ਹੀ ਕਰਾਈ।
ਬਾਂਦਰ ਖਾਣਾ ਜੀ? ਐ ਕਹਿੰਦੇ ਕੀ ਖਾਣਾ ਜੀ? ਬਾਹਰ ਲੱਗ ਰਿਹਾ ਅੰਦਰ। ਕੇਕ ਵੇਖਿਆ ਬਾਹਰ, ਉੱਥੋਂ ਬਣਾਉਣ ਦੀ ਉਹ ਕੋਕ ਤੁਹਾਡੇ ਲਈ ਮੋਰਾ ਲਾਇਆ ਹੋਇਆ। ਬੰਦੇ ਮਾੜੇ ਰੱਖੇ ਆ, ਸ਼ੈਫ ਹੀ ਨਹੀਂ ਵਧੀਆ ਹੈਗੇ ਗੇ। ਹੱਥ ਨਹੀਂ ਧੋ
ਮੈਂ ਨਾ ਮੇਰਾ ਰੈਸਟੋਰੈਂਟ ਦੇ ਸਮਾਨ ਰੱਖਣ ਗਿਆ, ਫੇਰ ਆਉਣਾ।
ਚਲ ਆ ਚੁੱਕੋ ਟੇਬਲ।
ਆ ਇੱਥੇ ਲਾਉਣੀ ਜੀ, ਪੱਤਾ ਲਾ ਦਿਆ।
28 ਨੰਬਰ ਲੱਭੋ ਬਾਈ ਸਾਰੀਆਂ ਚਾਬੀਆਂ ਚੋਂ।
ਬਾਈ 28 ਨੰਬਰ ਲੱਭਣਾ, ਲਾਉਣ ਲੋੜ ਹੀ ਨਹੀਂ। ਆ ਯਾਰ।
30 ਲੱਭ ਗਏ, 30 ਨੰਬਰ ਲੱਭੇ।
30 ਨੰਬਰ
ਤੁਸੀਂ ਕਿਹਾ 28।
ਮੰਗੇ ਬਾਈ।
ਚਲੋ ਬਈ। ਮੇਨ ਚੀਜ਼ ਆ ਚੱਕ ਲਾ ਸਨੋ ਗੁਰਕਿਰਤ। ਇਹ ਨਹੀਂ, ਇਹਨੂੰ ਨਹੀਂ ਹੱਥ ਪਾਉਣਾ, ਇਹ ਨਹੀਂ ਆਪਣੇ ਆਪ ਆ। ਆ ਚੱਕ ਲਾ।
ਏਸੀ ਦੀ ਵੀ ਲੋੜ ਆਪਾਂ ਨੂੰ, ਇੱਕ ਲੈ ਜਾਂਦੇ ਆ। ਇੱਕ ਲਾ ਲਈਏ।
ਆ ਫੜ ਇਹਨੂੰ, ਇੱਥੇ ਕਰ ਇੱਧਰ। ਕਾਕੇ, ਕਾਕੇ ਫੜ ਇੱਥੋਂ। ਇਹਨੂੰ ਐ ਫੜ। ਹੋਰ ਬਸ।
ਚਲੋ।
ਇੱਧਰ ਨੂੰ ਕਰ ਕਾਕੇ। ਬਸ ਐਂ ਹੀ ਲੈ ਕੇ ਜਾਣਾ।
ਐਂ ਹੀ ਲੈ ਕੇ ਜਾਣਾ।
ਨਹੀਂ, ਉਹ ਵੀ ਰੇੜ੍ਹ ਕੇ ਲਿਆਉਣੀ ਪੈਣੀ।
ਨਾ।
ਚੱਲ ਸਨੋਵਰ, ਇੱਧਰ ਆ, ਨਹੀਂ ਛੱਡ ਦੇ ਇੱਧਰੋਂ। ਇੱਧਰ ਆ ਫੜ ਤਣੀ ਆਣ ਕੇ।
ਆ ਫੜ ਤਣੀ।
ਲੈ ਚੱਲਦੇ।
ਐਂ ਖਿੱਚ ਕੇ ਲੈ ਜਾਓ ਬਸ ਇਹਨੂੰ।
ਜਿਵੇਂ ਘੋੜਾ ਲੈ ਜਾਂਦੇ ਹੁੰਦੇ ਆ।
ਯੈਸ।
ਉਹ ਥੱਲੇ ਸਕ੍ਰੈਚ ਨਾ ਪੈ ਜਾਣ, ਵਿੱਚ ਦੀ ਨਿਕਲਿਆ ਹੋਇਆ ਵਾ।
ਕੀ?
ਉਹ ਪਰਲਾ ਧਾਗਾ।
ਕੋਈ ਚੱਕਰ ਨਹੀਂ, ਉਹ ਤਾਂ ਤੁਰੀ ਜਾਣੀ ਉਹਨੇ। ਲੈ ਜਾਓ ਖਿੱਚ ਕੇ। ਆ ਜਾਂਦੇ ਲੈ ਕੇ। ਹੁਣ ਆਪਾਂ ਵੀ ਇਹਨੂੰ ਖਿੱਚ ਕੇ। ਬੰਦੇ ਕਿੱਥੇ ਗਏ ਮੰਗੇ ਦੇ? ਮੰਗੇ ਦੇ ਬੰਦੇ ਕਿੱਥੇ ਗਏ? ਖੋਲ੍ਹਤੀ ਜੇ? ਨਹੀਂ ਟਲੇ ਜੇ। ਕੱਢੋ ਬਾਹਰ ਹੁਣ ਇਹਨੂੰ।
ਕੱਚ ਲੱਗਾ, ਟੁੱਟ ਨਾ ਜਾਵੇ।
ਉਹ ਵੇਖ ਲਾ, ਕੱਚ ਲੱਗਾ ਈ ਸਾਰੇ ਪਾਸੇ।
ਇਹਨਾਂ ਵਿੱਚ ਕੁਛ ਰੱਖਿਆ ਜਾਊਗਾ ਨਾ ਵਿੱਚ ਇਹਨਾਂ ਦੇ? ਕੱਚ ਰੱਖਿਆ ਜਾਊਗਾ। ਦਿੱਤਾ ਨਾ ਆਪਾਂ ਨੂੰ।
ਉਹ ਵੇ ਪਈ ਵੀਰ ਜੀ, ਇਹਦੀਆਂ ਪਲੇਟਾਂ ਉਹ ਪਈਆਂ ਉੱਥੇ।
ਹਾਂ, ਨਾ, ਆ ਵੱਖਰੀਆਂ ਆਈਆਂ।
ਲਾਓ ਇਹਨੂੰ ਥੱਲੇ। ਲਾਓ ਥੱਲੇ ਇਹਨੂੰ। ਤਿੰਨੇ ਜਣੇ ਬਰਾਬਰ ਚੌਰਸ ਜ਼ੋਰ ਪਾ ਮਾਰਿਓ। ਠੀਕ ਆ। ਓਏ ਐਂ ਕਿ ਸਨੋਵਰ, ਚਾਰੇ ਜਣੇ ਆਓ ਉਧਰ। ਜ਼ੋਰ ਲਵਾਓ।
ਧਿਆਨ ਨਾਲ, ਇਹ ਚੀਜ਼ ਨਾ, ਇਹ ਪਿਓਰ ਕੱਚ ਨਹੀਂ, ਦੂਜਾ ਹੁੰਦਾ ਇਹਦੇ ਵਿੱਚ ਮਿਕਸ।
ਟਫਨ ਹੁੰਦਾ ਬਾਈ। ਆਹ ਵਾਲਾ ਨਾ ਜਿਹੜਾ ਆਹ ਵਾਲਾ ਵਾ, ਉਹ ਪਰਲੇ ਬੰਨੇ ਲੱਗਣਾ।
ਨਹੀਂ, ਟਫਨ ਕਾ ਪਲਾਸਟਿਕ ਦਾ ਵਿੱਚ ਮਿਕਸ ਜਾਵੇ।
ਚੱਕੋ ਬਾਈ।
ਕੱਸਣਾ ਤਾਂ ਹੈਗਾ ਹੀ ਸੀਗਾ ਇੱਥੋਂ।
ਇਹ ਕੀ ਆ? ਓਵਨ?
ਓਵਨ ਲੱਗਦਾ ਤੈਨੂੰ?
ਲੱਗਣ ਨੂੰ ਕੋਈ ਵੀ ਲੱਗ ਸਕਦਾ।
ਪੀਜ਼ੇ ਦੇ ਨਿੱਕੇ ਨਿੱਕੇ ਪੀਸ ਕਰਕੇ। ਉਹ ਪੀਜ਼ਾ ਹੀ 150 ਦਾ ਵਿਕਣਾ ਸਾਡਾ।
150 ਲਾ, ਬਾਹਲਾ ਮਹਿੰਗਾ ਨਹੀਂਗਾ।
ਮਹਿੰਗਾ ਨਹੀਂਗਾ, 150 ਦਾ ਵੇਚਣਾ।
ਕੇਕ, ਹਾਂ, ਹੈਪੀ ਬਰਥਡੇ ਇੱਥੇ ਮਨਾਇਆ ਕਰਨਾ ਆਪਾਂ, ਹੈਪੀ ਬਰਥਡੇ ਟੂ you.
ਛੋਟੇ ਕੇਕ।
ਹਾਂ, ਜਿਹੜੇ ਅੱਗੇ ਵੇਸਟ ਨਾ ਹੋਣ, ਜਿਹੜੇ
ਜਿਹੜੇ ਕਪਲ ਆਉਣ ਤੇ ਕੱਟ ਲੈਣ ਤੇ ਖਾਣ ਤੇ।
ਜਿਹਦਾ ਜਨਮ ਦਿਨ ਆਇਆ
ਬਹੁਤ ਗੱਲਾਂ ਚੱਕੀਏ ਭੈਣ ਚੋ ਇਹਨੇ। ਹੁਣ ਬਈ ਇਧਰੋਂ ਕੋਈ ਵੀ ਹਾਸੇ 'ਚ ਇਹਨੂੰ ਹੱਥ ਨਾ ਪਾਇਓ।
ਸਹੀ ਗੱਲ ਆ ਬਈ। ਜੇ
ਫਿਰ ਹੋ ਜਾ, ਪਹਿਲਾਂ ਹੱਸ ਲਈਏ ਜਿਹੜਾ ਹੱਸਣਾ।
ਜਿਹੜਾ ਹਾਸਾ ਹੁੱਸਾ ਪਹਿਲਾਂ ਹੀ ਕਰ ਲਓ ਬਈ ਆਪਦਾ। ਹਾਂ, ਸਹੀ ਤਰ੍ਹਾਂ, ਬਾਅਦ ਚੋਂ ਨਹੀਂ। ਹੱਸ ਲਿਆ। ਦੋ ਚਾਰ ਹੋਰ ਵੱਖੀਆਂ ਵੁੱਖੀਆਂ।
ਚਲੋ, ਹੱਸ ਲਿਆ।
ਮੋਟੇ, ਇੰਨਾ ਦਾ ਢਿੱਡ ਦੁਖਣ ਲੱਗ ਗਿਆ।
ਬਸ ਠੀਕ ਆ।
ਚਲੋ, ਚੱਕ ਲਈਏ ਮੋਟੇ।
ਚਲੋ ਬਈ।
ਚੱਕ ਲਈਏ।
ਚੱਕ ਲਓ।
ਚੱਲ ਚੱਲ।
ਮੈਂ ਆਵਾਜ਼ ਸੈੱਟ ਕਰਦਾ ਜੀ।
ਲੱਕੜ ਚੱਕਣੀ ਕਿ ਉੱਪਰੋਂ?
ਨਹੀਂ ਨਹੀਂ, ਉੱਪਰੋਂ, ਉੱਪਰੋਂ, ਲੱਕੜ ਨਹੀਂ। ਚਲੋ ਧਿਆਨ ਨਾਲ। ਗੱਗੂ ਘੁੰਮ ਕੇ। ਓਏ ਗਲਤ ਰੱਖੀ ਜਾਂਦੇ ਤੁਸੀਂ।
ਉੱਤੇ ਰੱਖ ਲਓ ਯਾਰ।
ਇਹਦੇ ਉੱਤੇ ਹੀ ਰੱਖ ਲਓ, ਟੇਬਲ ਦੇ ਉੱਤੇ ਹੀ ਆ। ਕਰ ਕੂਲਰ ਜਿਹਾ ਪਰੇ ਕਰ। ਤੂੰ ਪਰੇ ਹੋ, ਕੂਲਰ ਪਰੇ ਕਰ। ਉਹ ਥੱਲੇ ਸੱਟ ਦੇਣਾ ਇਹਨੇ। ਉਹ ਕੂਲਰ ਥੱਲੇ ਸੱਟ। ਓਏ ਅੱਗੇ ਹੋ ਜਾ ਭੱਜ ਕੇ। ਓਏ ਕਾਕੇ, ਕਾਕੇ ਬਾਹਰ ਨਿਕਲ। ਕਾਕੇ ਬਾਹਰ ਨਿਕਲ ਜਾ ਇੱਥੋਂ। ਕਾਕਾ ਅੱਗੇ ਹੋਈ ਜਾਂਦਾ।
ਉਹ ਰੇੜੇ ਲੱਗੇ ਹੋਏ, ਰੇੜੂ।
ਜਾਂਦੇ ਜਾਂਦੇ ਕਾਕੇ, ਧਿਆਨ ਨਾਲ, ਹੁਣ ਅੱਗੋਂ ਫੜ ਲਾ।
ਕਾਕਾ ਵਿੱਚ ਆ ਕੇ ਰੱਖੋ, ਰੱਖੋ।
ਨਹੀਂ ਆ, ਵਿੱਚ ਨਹੀਂ, ਗੱਗੂ ਕਹਿੰਦੇ ਹੱਥ ਨਿਕਲ ਗਏ।
ਜਾ।
ਮੈਂ ਕੂਲਰ ਚੱਕਣ ਲੱਗਾ ਕਾਕੇ ਨੇ।
ਘੁਮਾਓ ਇਹਨੂੰ। ਘੁਮਾਓ।
ਕੂਲਰ ਸੁੱਟਣ ਲੱਗਾ ਏ।
ਮੈਂ ਕੂਲਰ ਚੱਕਣ ਲੱਗਾ ਕਾਕੇ ਨੇ ਗਾਲ।
ਘੁਮਾ ਲਓ ਪਹਿਲਾਂ, ਘੁਮਾ ਲਓ ਬਈ, ਘੁਮਾ ਲਓ।
ਪਹਿਲਾਂ ਪਹਿਲਾਂ ਘੁਮਾਓ ਬਈ, ਆਹ ਪਾਸਾ ਦੂਜੇ ਬੰਨੇ ਆਉਣਾ।
ਇਹਨੂੰ ਘੋਲ ਕੇ ਪਿਆ ਦੀ ਓਏ।
ਆਹ ਪਾਸਾ ਤੁਹਾਡਾ ਪਰਲੇ ਬੰਨੇ ਆਉਣਾ।
ਜਿਹੜੀ ਹੀਟ ਆ, ਉਹ ਆਬਜ਼ਰਵੇਸ਼ਨ ਪਾਰਲਰ ਨਾ ਜਾਵੇ। ਆਬਜ਼ਰਵੇਸ਼ਨ ਕਰਨੀ ਹੀਟ ਨੇ।
ਘੁਮਾਉਣ, ਘੁੰਮਣੀ ਹੈ, ਘੁੰਮਣੀ ਇਹ ਐਂ ਘੁੰਮਣੀ।
ਟੈਂਪਰੇਚਰ ਸਹੀ ਕਰ ਲਓ, ਕੋਈ ਇੰਨੇ ਕੀਤਾ ਪਿਆ ਬਾਹਲੀ, ਉਹ ਫਰੋਜ਼ਨ ਹੋਇਆ ਨਾ ਕੰਮ ਸਾਰਾ ਇੱਥੇ।
ਚਲੋ ਆਉਣ ਦਿਓ।
ਏਦਾਂ ਨਹੀਂ ਰੱਖ।
ਹਾਂ, ਪੂਰੀ ਪੂਰੀ ਰਖਾਈ, ਮੈਂ ਮਿਣ ਕੇ ਲਿਆਂਦੀ, ਫੇਰ ਥਾਂ ਰਖਾਈ।
ਹੁਣ ਇਹਨੂੰ ਪਾਉਣਾ ਪੈਣਾ ਰੱਸਾ। ਹਾਂ। ਰੱਸਾ ਪਾ ਕੇ ਤਾਂ ਇੱਥੋਂ ਰੱਸਾ ਪਾ ਕੇ ਨਾ ਤਾਂ ਚੱਕ ਕੇ ਇਹਦੇ ਚ ਰੱਖੀ ਜਾਂਦੀ।
ਉਹ ਮੋਟਾ ਗੱਲ।
ਨਹੀਂ, ਜਗ੍ਹਾ ਹੈ ਭਰਾਵਾ, ਨਾਲ ਤੁਹਾਡੇ ਹੱਥ ਪਾਉਣ ਲਈ ਜਗ੍ਹਾ ਹੈਗੀ ਆ ਵਿੱਚ, ਸ਼ਰਤ ਲਾ ਕੇ ਕਰ ਲਓ।
ਇੰਨਾ ਲੰਮਾ ਹੱਥ ਕਿਵੇਂ ਪਾ ਲਾਂਗੇ?
ਸਾਰੇ ਨਾਲ ਨਹੀਂ, ਪਹਿਲਾਂ ਮੇਰੀ ਗੱਲ ਸੁਣੋ, ਆਹ ਤੇ ਨਾਲ ਕਿਉਂ ਜੜਾਈ ਸਾਰੀਆਂ ਚੀਜ਼ਾਂ?
ਇਹ ਭਰਾਵਾ ਅੱਡ ਅੱਡ ਹੁੰਦੀਆਂ।
ਅੱਡ ਅੱਡ ਨਹੀਂ।
ਅੱਡ ਕਰ ਰੱਖਾਂ ਯਾਰ, ਮੈਂ ਨਾ ਉੱਧਰ ਦੀ ਆਪਾਂ ਵਧੀਆ ਫਰਿੱਜ ਅੰਦਰ ਵੜ।
ਓਏ ਭਾਰੀ ਬਹੁਤ ਆ ਵੀਰ ਕਾਊਂਟਰ, ਤਾਂ ਨਹੀਂ ਤੁਹਾਡੇ ਤੋਂ ਜ਼ੋਰ ਨਹੀਂ ਪੂਰਾ ਲੱਗਾ।
ਉਹ ਬਾਈ ਰੱਖੀਏ ਕਿਵੇਂ, ਉਹ ਦੱਸ ਸਾਨੂੰ।
ਰੱਖ ਦਿੰਨੇ। ਤੇ ਲਓ ਵੀ ਕੈਫੇ ਦਾ ਅਸੀਂ ਸਮਾਨ ਰੱਖ ਦਿੱਤਾ ਏ। ਹੁਣ ਸਾਡੇ ਜਵਾਕ ਆ, ਜਵਾਕਾਂ ਨੂੰ ਮਾੜਾ ਸਕੂਲੇ ਛੱਡ ਕੇ ਆਉਣਾ। ਅੱਜ ਇਹ ਸਾਰੇ ਜਵਾਕ ਲੇਟ ਹੋ ਚੁੱਕੇ ਸੀ। ਵੇਖ ਸਕਦੇ ਤੁਸੀਂ ਮਗਰ ਗੱਗੂ ਜੀ ਡਰਾਈਵਿੰਗ ਕਰਦੇ ਹੋਏ, ਤੇ ਇਹ ਟਿੱਡੇ ਟਿੱਡੇ ਜਵਾਕ ਸਾਰੇ ਲੇਟ ਹੋ ਚੁੱਕੇ ਆ।
ਵੇਚ ਕੇ ਬੁਲਟ ਉਹਨੇ ਹਾਰਲੇ ਲਿਆਂਦਾ, ਬੂਆ ਖੋਲਣਾ ਹੈ ਕਿਨੇ?
ਤੇ ਉਹਨੇ ਹਾਰਲੇ ਲੈ ਆਂਦਾ। ਬੂਆ ਦਾ ਖੋਲਣ ਵਾਲਾ ਕੋਈ ਬੰਦਾ ਮਾਰੋ ਬਾਜ।
ਆ ਬੂਆ ਖੋਲਿਓ।
ਚਲੋ ਵੀ ਹਮ ਚਲੇ ਸਕੂਲ। ਹੈ ਜੋ ਵੀ ਪਿੱਛੇ ਸੱਟਤਾ ਵਿਚਾਰੇ ਨੂੰ।
ਬੂਆ ਖੋਲ ਉਤਰ ਕੇ।
ਕੋਈ ਬੂਆ ਖੋਲੇਗਾ ਉੱਠ ਕੇ? ਕੋਈ ਹੈਗਾ ਹਿੰਮਤ ਵਾਲਾ? ਪ੍ਰਭ ਹੈਗੀ ਇੰਨੀ ਹਿੰਮਤ ਵਾਲੀ?
ਨਹੀਂ ਯਾਰ।
ਪ੍ਰਭ ਜਾਊਗੀ, ਹਿੰਮਤ ਬਹੁਤ ਆ ਪ੍ਰਭ ਦੇ ਵਿੱਚ, ਦਲੇਰੀ ਬਹੁਤ ਆ।
ਆ ਬੂਆ ਖੋਲਿਓ।
ਪ੍ਰਭ ਮਾਰ ਡਾਈ ਲੱਗ ਜੇ ਪਤਾ ਅੱਜ ਫਿਰ। ਐਡੀ ਢੀਠ ਆ ਨਾ ਇਹ, ਗੱਲਾਂ ਹੀ ਛੱਡ ਦਿਓ। ਕੋਈ ਨਹੀਂ ਆ ਰਿਹਾ। ਟੂ ਮੱਚ ਬੇਇੱਜ਼ਤੀ, ਟੂ ਮੱਚ ਬੇਇੱਜ਼ਤੀ।
ਅਮਨ ਆਈ ਆ।
ਅੱਛਾ ਲੈ ਆਪਣੇ ਘਰ ਦੀ ਸਲਿਮ ਟ੍ਰਿਮ ਕੁੜੀ ਆਈ ਕਹਿੰਦੇ ਮੇਰੇ ਵੀਰੇ ਗੇਟ ਖੋਲਣ ਲਈ। ਤੇ ਲਓ ਵੀ ਇਸੇ ਦੇ ਨਾਲ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ I hope ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। ਤੇ ਬਾਕੀ ਬਾਬੇ ਦੀ ਮਿਹਰ ਨਾਲ ਜੇਕਰ ਤੁਹਾਨੂੰ ਕਮੀ ਪੇਸ਼ੀ ਲੱਗੇ ਆਪਣੇ ਕੈਫੇ ਦੇ ਵਿੱਚ ਤਾਂ ਜਰੂਰ ਦੱਸਿਓ, ਉਹ ਵੀ ਆਪਾਂ ਜਰੂਰ ਉਹਦੇ ਵਿੱਚ ਐਡ ਆਨ ਕਰਾਂਗੇ ਗਾਂਹ ਅੱਗੇ ਫਿਊਚਰ ਦੇ ਵਿੱਚ। ਬਾਕੀ ਮੈਂ ਮੈਨਿਊ ਜਦੋਂ ਪ੍ਰੋਪਰ ਓਪਨਿੰਗ ਹੋਈ ਉਹਦਾ ਵਲੌਗ ਮੈਂ ਪਾਉਂਗਾ ਤੇ ਉਹਦੇ ਵਿੱਚ ਸਾਰੇ ਮੈਨਿਊ ਵਗੈਰਾ ਦੱਸੂਗਾ।
ਓਕੇ ਬਾਏ।
ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ, ਇਸ ਲਈ ਟਾਟਾ ਬਾਏ ਬਾਏ।